ਸਾਰਿਆਂ ਨੂੰ ਫਤਿਹ ਅਰਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਗੈਰ ਜ਼ਿੰਮੇਵਾਰ ਹਸ ਹੋਣਾ ਜਾਂ ਬਿਆਨ ਮੇਰੇ ਸਾਹਮਣੇ ਆਇਆ ਪਰ ਜਿਹਦੇ ਕੀ ਪ੍ਰਣਾਮ ਬਹੁਤ ਗੰਭੀਰ ਹੋਣ ਵਾਲੇ ਕਿਉਂਕਿ ਅੱਜ ਫੇਰ ਪਘੋੜੇ ਦਲ ਵੱਲੋਂ ਸਮੁੱਚੇ ਸਿੱਖ ਜਗਤ ਦਾ ਸਿੱਖ ਕੌਮ ਦਾ ਸਿਰ ਸ਼ਰਮ ਨਾਲ ਡੀਵਾ ਕੇ ਘਟਾ ਸਿੱਖ ਕੌਮ ਦਾ ਦਿਲ ਬਲੂੰਦ ਡਿਆ ਗਿਆ ਕਿਉਂਕਿ ਸਿੱਖ ਕੌਮ ਦੇ ਇੱਕ ਸਾਭਕਾ ਜਥੇਦਾਰ ਉੱਪਰ ਅੱਜ ਫੇਰ ਇਹਨਾਂ ਨੇ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੰਗਤ ਜੀ ਇਹਨਾਂ ਦੇ ਮਾਇਨੇ ਜੇ ਆਪਾਂ ਮੰਨੀਏ ਤਾਂ ਜਿਹੜਾ ਸੁਖਵੀਰ ਬਾਦਲ ਦੇ ਸੁਖਵੀਰ ਬਾਦਲ ਸਾਹਿਬ ਦੇ ਉੱਪਰ ਜਾਣਲੇਵਾ ਹਮਲਾ ਹੋਇਆ ਸੀ ਉਹਦੇ ਪਿੱਛੇ ਕਹਿ ਵੀ ਹਰਪ੍ਰੀਤ ਸਿੰਘ ਦੀ ਸਾਜ਼ਿਸ਼ ਸੀ। ਜਿੱਥੇ-ਜਿੱਥੇ ਵੀ ਸਿੱਖ ਬੈਠੇ ਨੇ ਇਹਨਾਂ ਨਾਲ ਪੰਥ ਦਾ ਤਾਂ ਕੋਈ ਵਾਅ ਵਾਸਤਾ ਨਹੀਂ ਭਗੋੜੇ ਦਲ ਦਾ ਇਸ ਕਰਕੇ ਮੈਂ ਇਹਨੂੰ ਦੱਸਦਾ ਸਿੱਖੀ ਸਿਧਾਂਤ ਤੇ ਸਿੱਖ ਕੌਮ ਦਾ ਜਿਹੜਾ ਫਲਸਫਾ ਹੈ ਸਿੱਖ ਤਾਂ ਦਿਨ ਚ ਸਮੇਂ ਚ ਦੋ ਵਾਰੀ ਦੋ ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਤੇ ਤੁਸੀਂ ਸਿੱਖ ਕੌਮ ਦੇ ਸਾਫਕਾ ਜਥੇਦਾਰ ਨੂੰ ਇੱਕ ਕੌਨਸਪੀਰੇਟਰ ਦੇ ਰੂਪ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਮੈਨੂੰ ਲੱਗਦਾ ਸਿੱਖ ਕੌਮ ਦੇ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਨ ਚ ਤੁਹਾਡਾ ਕੋਈ ਢਿੱਡ ਨਹੀਂ ਭਰਿਆ ਜਾਂ ਤਖਸੈਬਾਨਾਂ ਦਾ ਦਾਇਰੇ ਨੂੰ ਥੋੜਾ ਘਟਾਉਣ ਦੀ ਜਿਹੜੀ ਤੁਸੀਂ ਨਾਕਾਮ ਕੋਸ਼ਿਸ਼ਾਂ ਕੀਤੀਆਂ ਥੋੜਾ ਢਿੱਡ ਨਹੀਂ ਭਰੇ। ਸੰਗਤ ਜੀ ਥੋੜੀ ਕਚਹਿਰੀ 'ਚ ਮੈਂ 4-5 ਇੱਕ ਪਹਿਲੂ ਰੱਖਣਾ ਚਾਹੁੰਦਾ। ਕੀ ਅੰਮ੍ਰਿਤਸਰ ਸ਼ਹਿਰ 'ਚ ਕੋਈ ਘਟਨਾ ਵਾਪਰਦੀ ਹੈ ਲਾਉਂਡ ਆਰਡਰ ਦਾ ਜ਼ਿੰਮੇਵਾਰ ਜਥੇਦਾਰ ਅਕਾਲ ਤਖਤ ਹੈ? ਜਾਂ ਪੰਜ ਸਿੰਘਾਂ ਦੇ ਬਾਨਾਂ ਦੇ ਵਿੱਚੋਂ ਕੋਈ ਹੈ? ਦੂਸਰੀ ਗੱਲ ਗਿਆਨੀ ਹਰਪ੍ਰੀਤ ਸਿੰਘ ਉਹ ਤਾਂ ਜਥੇਦਾਰ ਅਕਾਲ ਤਖਤ ਸਭ ਨਹੀਂ ਗਿਆਨੀ ਹਰਪ੍ਰੀਤ ਸਿੰਘ ਜੀ ਤੱਕ ਸ੍ਰੀ ਦਮਦਮਾ ਸਾਹਿਬ ਦੇ ਸੇਵਾਦਾਰ ਸਰ ਜੱਜਦਾਰ ਵਜੋਂ ਤੇ ਜਿਹੜੀ ਵੀ ਤੁਸੀਂ ਕੋਈ ਅਰਜ਼ੀ ਦਿੱਤੀ ਜਾਂ ਸੇਵਾ ਕਿਸ ਸਮੇਂ ਕਦੋਂ ਨਿਭਾਉਣੀ ਹੈ ਉਹ ਤੁਸੀਂ ਗਿਆਨੀ ਰਗਵੀਰ ਸਿੰਘ ਜੀ ਨੂੰ ਦਿੱਤੀ ਹੋਣੀ ਹੈ ਤੇ ਉਹਦਾ ਸਪਸ਼ਟੀਕਰਨ ਤਾਂ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਦੇ ਸਕਦੇ ਨੇ ਹਾਂ ਪਰ ਮੈਨੂੰ ਉਹ ਗੱਲ ਚ ਇੱਥੇ ਜ਼ਰੂਰ ਆਉਂਦੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ 11 ਅਗਸਤ ਨੂੰ ਜਦੋਂ ਚੋਣ ਹੋਈ ਆ ਦੋ ਦਿਨ ਪਹਿਨਾ ਤੇ ਉਹਨਾਂ ਨੇ ਡੀਲੀਕੇਟ ਜਾਂਚ kiya ਸੀ ਕਿ ਸੰਗਤ ਜੀ ਗੁਰੂ ਸਾਹਿਬ ਦੀ ਕਲਾ ਵਰਤੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਤੁਸੀਂ ਮੈਨੂੰ ਇਹਨਾਂ ਦੇ ਸਿਰ ਤੇ ਬਿਠਾਤਾ ਹੈ ਤੇ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਸਿਰ ਤਾਂ ਨੂੰ ਕਰਕੇ ਮੇਰੇ ਵੱਲ ਝਾਕਿਆ ਨਾ ਤੇ ਹਰੇਕ ਚੀਜ਼ ਲਈ ਇਹਨਾਂ ਨੇ ਮੈਨੂੰ ਦੋਸ਼ੀ ਠਰਾਈ ਜਣਾ ਮੇਰੀ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰਨੀ ਹੈ ਅੱਜ ਉਹਨਾਂ ਦੀ ਗੱਲ ਉਹ ਸੱਚ ਉਹ ਨਜ਼ਰ ਆ ਗਈ ਮੈਂ ਕਹਿੰਦਾ ਤੁਹਾਡੇ ਹਿਸਾਬ ਨਾਲ ਤਾਂ ਜੋ ਵੀ ਕਿਤੇ ਕੁਝ ਦੁਨੀਆ 'ਚ ਵਾਪਰਿਆ ਉਹਦੇ ਲਈ ਕਹਿੰਦੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਤੁਸੀਂ ਇੰਨੇ ਕਿ ਜ਼ਿਆਦਾ ਬੁਖਲਾਏ ਹੋਇਓ ਆਪਰੇਸ਼ਨ ਸਿੰਧੂਰ ਹੋਇਆ ਉਦੋਂ ਨਹੀਂ ਵੀ ਕਹਿਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ ਜਿਹੜਾ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਬਣੇ ਤੇ 1 ਘੰਟੇ ਬਾਅਦ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ ਉਹਦੇ ਲਈ ਵੀ ਕਹਿਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਥੋੜੇ ਹਿਸਾਬ ਨਾਲ ਤਾਂ ਕੋਈ ਵੀ ਘਟਨਾ ਕਿਤੇ ਵੀ ਪੰਜਾਬ ਚ ਵਾਪਰ ਰਹੀ ਹੈ ਚੰਗੇ ਮਾੜੀ ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੈ ਤੁਸੀਂ ਇੰਨੇ ਬਖਲਾਏ ਹੋਗੇ ਮੈਂ ਤਾਂ ਸੁਖਬੀਰ ਜੀ ਨੂੰ ਬੇਨਤੀ ਕਰੂੰਗਾ ਕਿ ਬਾਲ ਸਾਹਿਬ ਮੈਂ ਉਹ ਦਿਨ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਜਦੋਂ ਤੁਹਾਡੇ ਤੇ ਗੋਲੀ ਚੱਲੀ ਸੀ ਤੁਹਾਡੇ ਪਰਿਵਾਰ ਸਮੇਤ ਇੱਕ ਇੱਕ ਪਰਿਵਾਰ ਤੁਹਾਡੇ ਅਕਾਲੀ ਦਲ ਦੇ ਪਰਿਵਾਰ ਦਾ ਕਿਉਂਕਿ ਤੁਸੀਂ ਉਦੋਂ ਪ੍ਰਧਾਨ ਸੀਗੇ ਇੱਕ ਇੱਕ ਅਕਾਲੀ ਦਲ ਦਾ ਵਰਕਰ ਉਦੋਂ ਚਿੰਤਤ ਸੀ ਇੱਕ ਇੱਕ ਪੰਜਾਬੀ ਚਿੰਤਤ ਸੀ ਕਿ ਦਰਬਾਰ ਸਾਹਿਬ ਦੀ ਚਾਰ ਸਵੇਰੇ ਗਲਿਆਰੇ ਚ ਕਹੇ ਜੀ ਘਟਨਾ ਵਾਪਰ ਗਈ ਹੈ ਹਰੇਕ ਸਿੱਖ ਦਾ ਉਦੋਂ ਸਿਰ ਸ਼ਰਮ ਨਾਲ ਝੁਕਿਆ ਸੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਿੱਖ ਕੌਮ ਦੇ ਨਾਲ ਨਾ ਵਿਤਰਾ ਕਮਾਓ ਇਹ ਜੀਆਂ ਨੀਚ ਹਰਕਤਾਂ ਤੋਂ ਬਾਹ ਜਾਓ ਉਹ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਕਾ ਜੈ ਜੇ ਦਾਰਸ਼ੀ ਕਾਉਤਕ ਸਾਹਿਬ ਨਹੀਂ 15 ਲੱਖ ਜੁਝਾਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਮਹਾਰਾਜ ਤੋਂ ਸਥਾਪਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਬ ਕੀਤੀ ਭਰਤੀ ਦੇ ਮੈਂਬਰ 15 ਲੱਖ ਜਾਗ ਦੀ ਜ਼ਮੀਰ ਵਾਲੀ ਫੌਜ ਉਹਨਾਂ ਦੇ ਪਿੱਛੇ ਖੜੀ ਹੈ ਜਦੋਂ ਇਹ ਹਾਦਸਾ ਵਾਪਰਿਆ ਤੇ ਪੰਜਾਬ ਪੁਲਿਸ ਨੇ ਇਨਕੁਆਇਰੀ ਸ਼ੁਰੂ ਕੀਤੀ ਮੈਂ ਪੁੱਛਣਾ ਚਾਹੁੰਗਾ ਉਦੋਂ ਤੁਸੀਂ ਕਿਉਂ ਨਹੀਂ ਹਿੰਮਤ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਦਿੱਤਾ ਉਸ ਇਨਸਿਜਰੈਂਟ ਨੂੰ ਅੱਜ ਤਕਰੀਬਨ 9 ਮਹੀਨੇ 10 ਮਹੀਨੇ ਹੋ ਗਏ ਨੇ ਅੱਜ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਤੁਹਾਡੇ ਮੂੰਹ ਚੋਂ ਕਿਉਂ ਨਹੀਂ ਨਿਕਲਿਆ ਕੀ ਤੁਸੀਂ ਉਡੀਕ ਕਰ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣਨ ਤਾਂ ਉਦੋਂ ਅਸੀਂ ਕਿਚੜ ਉਛਾਲਾਂਗੇ ਉਦੋਂ ਕਰਦਾਰ ਕੁਸ਼ੀ ਕਰਾਂਗੇ ਉਹਨਾਂ ਦਾ ਤੁਸੀਂ ਇੰਨਾ ਨੀਵਾ ਕਰ ਸਕਦੇ ਹੋ ਕਿ ਸਰਦਾਰ ਸੁਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਜਾਣ ਲੇਵਾ ਹਮਲਾ ਜੀਚ ਉਹਨਾਂ ਦੀ ਜਾਣ ਜਾ ਸਕਦੀ ਸੀ ਉਹਦੇ ਉੱਪਰ ਵੀ ਤੁਸੀਂ ਸਿਆਸਤ ਕਰਨਾ ਚਾਹੁੰਦੇ ਹੋ ਮੈਂ ਤਾਂ ਬਾਦ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਤੁਸੀਂ ਆਪ ਨਿਗਾਹ ਮਾਰ ਕੇ ਦੇਖੋ ਅੱਖਾਂ ਖੋਲ ਕੇ ਇਹ ਕਿੰਨੇ ਕੁ ਸਕੇ ਨੇ ਤੁਹਾਡੇ ਤੁਹਾਡੇ ਉੱਪਰ ਮੈਨੂੰ ਲੱਗਦਾ ਜੇ ਕਿਸੇ ਨੇ ਸਪਾਰੀ ਲਈ ਹੋਈ ਹੈ ਤਾਂ ਉਹ ਆ ਜਿਹੜੇ ਤੁਹਾਡੇ 4-5 ਆਲੇ ਦੋਲੇ ਫਿਰਦੇ ਨੇ ਇਹਨਾਂ ਨੇ ਸਪਾਰੀ ਲੈ ਕੇ ਤੁਹਾਡਾ ਸਿਆਸੀ ਖਾਤਮਾ ਕਰਨ ਦੀ ਪੂਰੀ ਤਿਆਰੀ ਕੀਤੀ ਹੋਈ ਹੈ ਜੇ ਤੁਹਾਨੂੰ ਕਿਸੇ ਤੋਂ ਖਤਰਾ ਹੈ ਤਾਂ ਇਹਨਾਂ ਤੋਂ ਖਤਰਾ ਹੈ